ਧੰਮਪਦ ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ। ਹਜ਼ਾਰਾਂ ਨਾਲੋਂ ਚੰਗਾ। ਹਜ਼ਾਰਾਂ ਫਜ਼ੂਲ ਦੇ ਸ਼ਬਦਾਂ ਨਾਲੋਂ ਅਜਿਹਾ ਇੱਕੋ ਸ਼ਬਦ ਚੰਗਾ ਹੁੰਦਾ ਹੈ, ਜਿਸ ਨੂੰ ਸੁਣ ਕੇ ਸ਼ਾਂਤੀ ਮਿਲਦੀ ਹੋਵੇ। ਹਜ਼ਾਰਾਂ ਫਜ਼ੂਲ ਦੇ ਗੀਤਾਂ ਨਾਲੋਂ ਅਜਿਹਾ ਇੱਕੋ ਗੀਤ ਚੰਗਾ ਹੁੰਦਾ ਹੈ, ਜਿਸ ਨੂੰ ਸੁਣ ਕੇ ਮਨ ਸ਼ਾਂਤ ਹੋ ਜਾਵੇ। ਹਜ਼ਾਰਾਂ ਫਜ਼ੂਲ ਦੀ ਕਥਾ ਕਹਾਣੀਆਂ ਨਾਲੋਂ ਅਜਿਹੀ ਇੱਕੋ ਕਥਾ ਚੰਗੀ ਹੁੰਦੀ ਹੈ, ਜਿਸ ਨੂੰ ਸੁਣ ਕੇ ਮਨ ਸ਼ਾਂਤ ਹੋ ਜਾਵੇ। ਭਾਵੇਂ ਕੋਈ ਜੰਗ ਦੇ ਮੈਦਾਨ 'ਚ ਹਜ਼ਾਰਾਂ ਲੋਕਾਂ ਉੱਪਰ ਜਿੱਤ ਹਾਸਲ ਕਰ ਲਵੇ, ਪਰ ਅਸਲੀ ਜੇਤੂ ਉਹੀ ਹੁੰਦਾ ਹੈ ਜਿਹੜਾ ਆਪਣੇ ਆਪ ਨੂੰ ਜਿੱਤ ਸਕੇ। ਆਪਣੇ ਆਪ ਨੂੰ ਜਿੱਤਣਾ ਹੀ ਸਭ ਤੋਂ ਵੱਡੀ ਜਿੱਤ ਹੈ। ਅਜਿਹੇ ਮਨੁੱਖ ਦੀ ਜਿੱਤ ਨੂੰ ਦੇਵਤੇ ਵੀ ਹਾਰ ਵਿੱਚ ਨਹੀਂ ਬਦਲ ਸਕਦੇ, ਨਾ ਹੀ ਬ੍ਰਹਮਾ ਅਤੇ ਮੌਤ ਰਲ ਕੇ ਉਸ ਨੂੰ ਹਰਾ ਸਕਦੇ ਹਨ। ਮਹੀਨਿਆਂ ਦੇ ਮਹੀਨੇ, ਸਾਲਾਂ ਦੇ ਸਾਲ ਪਾਠ ਪੂਜਾ ਕਰਨ ਨਾਲੋਂ ਬੁੱਧ ਪੁਰਸ਼ ਦੀ ਇੱਕ ਪਲ ਲਈ ਸੰਗਤ ਕਰਨਾ ਬਿਹਤਰ ਹੁੰਦਾ ਹੈ। ਜੰਗਲਾਂ ਵਿੱਚ ਜਾ ਕੇ 100 ਸਾਲ ਪਵਿੱਤਰ ਅੱਗ ਦੀ ਪੂਜਾ ਕਰਨ ਨਾਲੋਂ ਕਿਸੇ ਬੁੱਧ ਪੁਰਸ਼ ਦੀ ਇੱਕ ਪਲ ਲਈ ਸੰਗਤ ਕਰਨਾ ਕਿਤੇ ਚੰਗਾ ਹੁੰਦਾ ਹੈ। ਪੂਰਾ ਇੱਕ ਸਾਲ ਪੂਜਾ ਪਾਠ ਕਰਨ ਅਤੇ ਪੁੰਨਦਾਨ ਕਰਨ ਨਾਲੋਂ ਬੁੱਧ ਪੁਰਸ਼ ਦੀ ਇੱਕ ਪਲ ਲਈ ਸੰਗਤ ਕਰਨਾ ਕਿਤੇ ਬਿਹਤਰ ਹੁੰਦਾ ਹੈ। ਨੇਕੀ ਤੇ ਨਿਮਰਤਾ ਹਾਸਲ ਕਰ ਚੁੱਕੇ ਬੁੱਧ ਪੁਰਸ਼ਾਂ ਨੂੰ ਆਦਰ ਮਾਣ ਦੇਣ ਨਾਲ ਚਾਰ ਤਰ੍ਹਾਂ ਦੇ ਖਜ਼ਾਨੇ, ਲੰਮੀ ਉਮਰ, ਚੰਗੀ ਸਿਹਤ, ਸੁੱਖ ਤੇ ਸ਼ਕਤੀ ਮਿਲ ਜਾਂਦੇ ਹਨ। 100 ਸਾਲ ਲੰਬਾ ਧਿਆਨ ਰਹਿਤ ਤੇ ਐਬੀ ਜੀਵਨ ਜਿਉਣ ਨਾਲੋਂ ਚੰਗਾ ਹੁੰਦਾ ਹੈ ਉਹ ਦਿਨ ਜਿਹੜਾ ਨੇਕੀ ਤੇ ਅੰਤਰ ਧਿਆਨ 'ਚ ਡੁੱਬ ਕੇ ਜੀ ਲਿਆ ਜਾਵੇ। 100 ਸਾਲ ਲੰਬਾ ਧਿਆਨ ਰਹਿਤ ਤੇ ਮੂੜ੍ਹ ਮਤ ਵਾਲਾ ਜੀਵਨ ਜਿਉਣ ਨਾਲੋਂ ਚੰਗਾ ਹੁੰਦਾ ਹੈ ਉਹ ਦਿਨ ਜਿਹੜਾ ਸਿਆਣਪ ਤੇ ਅੰਤਰ ਧਿਆਨ 'ਚ ਡੁੱਬ ਕੇ ਜੀ ਲਿਆ ਜਾਵੇ। 100 ਸਾਲ ਲੰਮਾ ਸਾਰਹੀਣ ਤੇ ਆਲਸੀ ਜੀਵਨ ਜਿਉਣ ਨਾਲੋਂ ਚੰਗਾ ਹੁੰਦਾ ਹੈ ਉਹ ਦਿਨ ਜਿਹੜਾ ਉੱਦਮ ਤੇ ਯਤਨ ਕਰਨ ਵਿੱਚ ਬਿਤਾ ਦਿੱਤਾ ਜਾਵੇ। ਸਾਰਾ ਕੁਝ ਕਿਵੇਂ ਪੈਦਾ ਹੁੰਦਾ ਹੈ ਤੇ ਕਿਵੇਂ ਖਤਮ ਹੋ ਜਾਂਦਾ ਹੈ, ਅਜਿਹੇ ਵਿਚਾਰਾਂ ਵੱਲ ਧਿਆਨ ਨਾ ਕਰਕੇ 100 ਸਾਲ ਜਿਉਣਾ ਵੀ ਫਜ਼ੂਲ ਹੈ। ਸਾਰਾ ਕੁਝ ਕਿਵੇਂ ਪੈਦਾ ਹੁੰਦਾ ਹੈ ਤੇ ਕਿਵੇਂ ਖਤਮ ਹੋ ਜਾਂਦਾ ਹੈ, ਅਜਿਹੇ ਵਿਚਾਰਾਂ 'ਤੇ ਇੱਕ ਦਿਨ ਵੀ ਧਿਆਨ ਕੇਂਦਰਿਤ ਕਰਨ ਨਾਲ ਜੀਵਨ ਸਾਰਥਕ ਹੋ ਜਾਂਦਾ ਹੈ।
ਆਪਣੇ ਅੰਦਰਲੀ ਸਦੀਵਤਾ ਨੂੰ ਜਾਣੇ ਬਗੈਰ 100 ਸਾਲ ਜੀਉਣ ਨਾਲੋਂ ਚੰਗਾ ਹੁੰਦਾ ਹੈ ਉਹ ਦਿਨ ਜਿਹੜਾ ਆਪਣੇ ਅੰਦਰਲੀ ਸਦੀਵਤਾ ਨੂੰ ਪਹਿਚਾਣਨ 'ਚ ਬਿਤਾ ਦਿੱਤਾ ਜਾਵੇ। ਮਹਾਨ ਮਾਰਗ ਨੂੰ ਜਾਣੇ ਬਗੈਰ 100 ਸਾਲ ਜੀਉਣ ਨਾਲੋਂ ਚੰਗਾ ਹੁੰਦਾ ਹੈ ਉਹ ਦਿਨ ਜਿਹੜਾ ਮਹਾਨ ਮਾਰਗ ਨੂੰ ਸਮਝਣ 'ਚ ਬਿਤਾ ਦਿੱਤਾ ਜਾਵੇ। ਧੰਨਵਾਦ।